ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜੋ ਕਿ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬੀ ਵਲੌਗਰ ਬਾਈ ਸੰਧੂ ਹੁਣੀ, ਜਿਨ੍ਹਾਂ ਨੂੰ ਅਸੀਂ ਬਹੁਤ ਸਾਰਾ ਪਿਆਰ ਕਰਦੇ ਹਾਂ, ਹਨਾ, ਉਹਨਾਂ ਦੇ ਘਰੋਂ ਉਹਨਾਂ ਦਾ ਵਲੌਗ ਪਾਇਆ ਗਿਆ ਸੀਗਾ ਤੇ ਉਹਨਾਂ ਦੀ ਜੋ ਕਿ ਵੱਡੀ ਸਿਸਟਰ ਸੀਗੀ ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੂੰ ਅਚਾਨਕ ਹੀ ਮਾਈਗ੍ਰੇਨ ਦਾ ਅਟੈਕ ਆ ਗਿਆ ਸੀਗਾ, ਜਿਸ ਦੇ ਕਾਰਨ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਤੇ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਪ੍ਰਦੇਸ਼ਾਂ ਦੇ ਵਿੱਚ ਦਵਾਈਆਂ ਮਿਲਣਾ, ਇਲਾਜ ਕਰਾਉਣਾ ਬਹੁਤ ਹੀ ਜ਼ਿਆਦਾ ਔਖਾ ਹੈ। ਉਹਨਾਂ ਦੀ ਭੈਣ ਨੂੰ ਤੁਰੰਤ ਹੀ ਇੰਡੀਆ ਆਉਣਾ ਪਿਆ ਕਿ ਉਹ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਣ ਤੇ ਜਲਦੀ ਜਲਦੀ ਠੀਕ ਹੋ ਸਕਣ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਪ੍ਰਦੇਸ਼ਾਂ ਦੇ ਵਿੱਚ ਕਿੰਨਾ ਔਖਾ ਹੁੰਦਾ ਇਕੱਲੇ ਬੰਦੇ ਲਈ ਰਹਿਣਾ, ਹਨਾ, ਉੱਪਰੋਂ ਬੰਦਾ ਬਿਮਾਰ ਹੋਵੇ। ਉਹਨਾਂ ਨੂੰ ਮਾਈਗ੍ਰੇਨ ਦਾ ਅਟੈਕ ਆਇਆ ਸੀ, ਸਰਵਾਈਕਲ ਦੀ ਪਹਿਲਾਂ ਉਹਨਾਂ ਨੂੰ ਪ੍ਰੋਬਲਮ ਸੀ, ਜੋ ਕਿ ਹੁਣ ਪ੍ਰੋਬਲਮ ਉਹਨਾਂ ਦੀ ਬਹੁਤ ਜ਼ਿਆਦਾ ਵੱਧ ਗਈ ਸੀ। ਇਸ ਕਰਕੇ ਹੁਣ ਉਹ ਇੰਡੀਆ ਆ ਗਏ ਆ ਤੇ ਇੱਥੇ ਆ ਕੇ ਇਲਾਜ ਕਰਵਾ ਰਹੇ ਆ। ਪਰਮਾਤਮਾ ਕਰੇ ਉਹਨਾਂ ਨੂੰ ਜਲਦੀ ਜਲਦੀ ਵਾਹਿਗੁਰੂ ਠੀਕ ਕਰਨ। ਤੁਸੀਂ ਵੀ ਸਾਰੇ ਅਰਦਾਸ ਕਰੋ ਜਲਦੀ ਜਲਦੀ ਠੀਕ ਹੋਣ, ਉਹ ਵਧੀਆ ਆਪਣੇ ਦੁਬਾਰਾ ਆਪਣੇ ਜਾ ਸਕਣ, ਹਨਾ, ਕੰਮਾਂ ਕਾਰਾਂ 'ਚ ਲੱਗ ਸਕਣ, ਕਿਉਂਕਿ ਉੱਥੇ ਕਮਾਈ ਕਰਨ ਹੀ ਜਾਂਦੇ ਆ ਤੇ ਕਮਾਈ ਕਰਾਂਗੇ ਤੇ ਤਾਂ ਹੀ ਆਪਾਂ ਬੱਚੇ ਅੱਗੇ ਪਾਲ ਸਕਦੇ ਹਾਂ, ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।